ਲਓ ਵੀ ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਮੈਂਹ ਦੀ ਵੀਡੀਓ ਜੋ ਲੈ ਕੇ ਆਏ ਆ, ਠੀਕ ਹੈ। ਮੈਂਹ ਦਾ ਸਿੰਗਵਾੜ ਤੁਸੀਂ ਵੇਖ ਸਕਦੇ ਹੋ, ਮੈਂਹ ਦੀ ਹਾਈਟ ਚੈੱਕ ਕਰ ਸਕਦੇ ਹੋ, ਠੀਕ ਹੈ। ਤੇ ਬਾਕੀ ਅਡਰ ਦਾ ਸਾਈਜ਼ ਤੁਹਾਨੂੰ ਨੇੜਿਓਂ ਦਿਖਾਉਣੇ ਆ ਤੇ ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ, ਠੀਕ ਹੈ।
ਆ ਹੁਣ ਕਿਹੜਾ ਚੱਲੇ ਆ ਤੁਸੀਂ?
ਲੈ ਬੰਨ ਲਾ ਬਾਈ ਮੈਂਹ ਨੂੰ। ਤੇ ਮੈਂਹ ਦਾ ਪਹਿਲਾਂ ਸਾਰੀ ਮੈਂਹ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ ਮੈਂਹ ਨੂੰ, ਠੀਕ ਹੈ। ਬਾਕੀ ਜੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਠੀਕ ਹੈ। ਨਾਲ ਹੀ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤੇ ਨਾਲ ਆਏ ਬੈਲ ਵਾਲਾ ਬਟਨ ਜ਼ਰੂਰ ਦੱਬਿਓ, ਕਿਉਂਕਿ ਆਉਣ ਵਾਲੀ ਵੀਡੀਓ ਜੋ ਜੋ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਪਹੁੰਚ ਸਕੇ।
ਹਾਂ ਬੱਚੇ ਖਾਣਾ
ਤੇ ਡਿਟੇਲ ਬਾਈ ਤੋਂ ਲੈ ਕੇ ਸ਼ੇਅਰ ਕਰਦੇ ਆਂ। ਇੱਥੇ ਖੜੀ ਸੀ, ਇੱਥੇ ਖੜਾ। ਕੀ ਹਾਲ ਆ ਬਾਈ ਜੀ?
ਠੀਕ ਆ ਬਾਈ, ਠੀਕ ਆ।
ਪਹਿਲਾਂ ਤਾਂ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਸੀਰਾ ਜੀ, ਪਿੰਡ ਛੱਤਿਆਣਾ।
ਠੀਕ ਹੈ ਜੀ, ਇਧਰਲੇ ਪਾਸੇ ਆ।
ਇੱਧਰ।
ਤੇ ਜਿਹੜੀ ਇਹ ਮੈਂਹ ਆ ਬਈ, ਇਹਦੀ ਕੀ ਡਿਟੇਲ ਆ, ਕਿੰਨਵੇਂ ਸੂਏ ਸੂਣਾ ਇਹਨੇ, ਠੀਕ ਹੈ, ਤੇ ਕਿੰਨਾ ਪਿਛਲੇ ਸੂਏ ਦੁੱਧ ਦਿੱਤਾ, ਠੀਕ ਹੈ, ਇਸ ਵਾਰ ਕਿੰਨੇ ਦਿਨ ਰਹਿੰਦੇ ਆ ਇਹਦੇ?
ਇਹਦਾ ਹਫ਼ਤਾ ਕੁ ਰਹਿ ਗਿਆ ਜੀ ਸੂਣ ਨੂੰ।
ਅੱਛਾ
ਮਗਰਲੀ ਵਾਰ ਦਿੱਤਾ ਨਾ ਅੱਠ ਕਿਲੋ ਦਾ ਡੰਗ ਦਾ ਆਪਣੇ ਕੋਲੇ।
ਠੀਕ ਹੈ, ਦੋਨੇ ਟਾਈਮਾਂ ਦਾ ਸੋਲਾਂ ਲੀਟਰ ਆ।
ਹਾਂ, ਤੇ ਤੀਜੇ ਸੂਆ।
ਤੀਜੇ ਸੂਗੀ, ਠੀਕ ਹੈ।
ਹਾਂ
ਇਸ ਵਾਰ ਮੰਨ ਕੇ ਵੀ ਸੋਲਾਂ ਤਾਂ ਪੱਕਾ ਹੀ ਦੇਊਗੀ, ਬਾਕੀ ਅਗਲੇ ਦੀ ਸੇਵਾ ਤੇ ਡਿਪੈਂਡਡ ਹੈ, ਠੀਕ ਹੈ।
ਹਾਂ, ਤੇ ਸੇਵਾ ਤੇ
ਤੇ ਜਿਹੜਾ ਬਾਈ ਪ੍ਰਾਈਸ ਆ ਉਹ ਕਿੰਨਾ ਰੱਖਿਆ, ਰੇਟ ਮੁੱਲ?
ਇੱਕ ਇੱਕ ਅੱਸੀ ਰੱਖਿਆ ਵੇ।
ਠੀਕ ਹੈ, ਇੱਕ ਲੱਖ ਅੱਸੀ ਹਜ਼ਾਰ ਰੁਪਇਆ। ਤੇ ਦੇਣ ਲੈਣ ਬਾਈ?
ਉਹ ਮਾਨ ਤਾਨ ਕਰ ਲਾਂਗੇ ਉਹਦੇ ਮੌਕੇ ਤੇ।
ਠੀਕ ਹੈ, ਫੋਨ ਤੇ। ਤੇ ਤੇਰਾ ਨੰਬਰ ਬੋਲ ਦੇ ਬਾਈ,
ਚੁਰਾਨਵੇਂ ਛੇ ਛਪੰਜਾ ਬਿਆਸੀ ਤਿੰਨ ਇਕਤਾਲੀ,
ਇੱਕ ਵਾਰੀ ਹੋਰ ਬੋਲ ਦੇ।
ਚੁਰਾਨਵੇਂ ਛੇ ਛਪੰਜਾ ਬਿਆਸੀ ਤਿੰਨ ਇਕਤਾਲੀ।
ਠੀਕ ਹੈ ਬਾਈ ਜੀ, ਬਾਕੀ ਤੁਸੀਂ ਬਾਈ ਦੀ ਮੈਂਹ ਜਿਹੜੀ ਚੈੱਕ ਕਰ ਸਕਦੇ ਹੋ, ਠੀਕ ਹੈ, ਫੋਨ ਤੇ ਗੱਲਬਾਤ ਕਰ ਸਕਦੇ ਹੋ। ਨੰਬਰ ਆਪਾਂ ਜੋ ਡਿਸਕ੍ਰਿਪਸ਼ਨ ਚ ਪਾ ਦਿਆਂਗੇ। ਤੇ ਮੈਂਹ ਆ ਜਿਹੜੀ ਉਹ ਬਹੁਤ ਹੀ ਚੰਗੀ ਮੈਂਹ ਆ ਸਰ, ਠੀਕ ਹੈ, ਕਿਉਂ ਸਿੰਗਵਾੜ ਵੀ ਮੈਂਹ ਦਾ ਚੰਗਾ ਹੈ, ਰਾਜੀ ਭਲੀ ਮੈਂਹ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਬਾਈ ਜੀ। ਜੇਕਰ ਹੁਣ ਜਾਂ ਖਰੀਦਣੇ ਹੋਣ ਜਾਂ ਵੇਚਣੇ ਹੋਣ, ਠੀਕ ਹੈ, ਤਾਂ ਉਹ ਆਪਣੇ ਨਾਲ ਗੱਲਬਾਤ ਕਰ ਸਕਦਾ ਅਠੱਤਰ ਇੱਕ ਛਿਆਲੀ ਇਕਾਹਠ ਤਿੰਨ ਅਠਾਨਵੇਂ ਤੇ।